ਹੁਣ ਮੇਰੇ ਖਿਲਾਫ ਤੁਸੀਂ ਵੇਖ ਲਓ ਸਾਰੀਆਂ ਤਾਕਤਾਂ ਲੱਗੀਆਂ ਆ ਜਿੰਨੇ ਸਰਕਾਰ ਆ ਝਾੜੂ ਵਾਲੇ ਆ ਆ ਜਥੇਬੰਦੀਆਂ ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਬਾਦਲ ਪ੍ਰਵਾਹ ਦਾ ਨਾਂ ਖਤਮ ਕਰ ਦਿਓ ਇੱਥੋਂ ਤੱਕ ਅੱਗੇ ਗੋਲੀ ਚੋਂ ਹੁਣ ਤੱਕ ਅੱਗੇ ਸੱਜ ਰੱਬ ਨੇ ਬਚਾਇਆ ਹੈ ਪਰਮਾਤਮਾ ਨੇ ਬਚਾਇਆ ਹੈ ਜਿੰਨਾ ਜਿਹੜੇ ਸਾਨੂੰ ਮਾਰਨ ਨੂੰ ਫਿਰਦੇ ਸੀ ਤੁਮ ਕਿੱਥੇ ਸੜਕਾਂ ਦੇ ਤੇ ਫਿਰਦੇ ਆ ਆ ਸਾਰੀ ਪਰਮਾਤਮਾ ਇਹ ਵੀ ਨਹੀਂ ਦੱਸਿਆ ਉਹ ਕਹਿੰਦਾ ਫਿਰਦਾ ਇੱਕ ਫੋਨ ਚੱਕ ਲੈਂਦਾ ਆਪਣਾ ਕਹਿੰਦਾ ਰੋਜ ਮੇਰੇ ਨਾਲ ਸੰਦੀਪ ਬਾਦਲ ਗੱਲ ਕਰਦਾ ਹੈ ਹਾਂ ਐ ਕਿਹਾ ਨਾ ਤੇ ਕਹਿੰਦਾ ਕਿ ਮੈਂ ਤਾਂ ਆ ਜਾਣਾ ਵਾਪਸ ਜੀ ਨਾ ਆਪਲਾ ਕਹਿ ਰਿਹਾ ਐ ਐਮਐਲਏ ਆਪਰਾ ਹਲਕਾ ਵਿੱਚ ਆਜਾ ਕਿ ਮੈਂ ਆ ਜਾਣਾ ਵਾਪਸ ਆਪ ਜਾਣਾ ਵਾਪਸ ਦਾ ਮਤਲਬ ਕੀ ਹੈ ਉਹਨੂੰ ਪਤਾ ਐ ਕਾਲੀ ਦੀ ਸਰਕਾਰ ਆ ਰਹੀ ਹੈ ਇਹਦਾ ਮੱਲੇ ਨੇ ਕਾਲੀ ਦੀ ਸਰਕਾਰ ਆ ਰਹੀ ਹੈ ਜਿਹੜੇ ਕਹਿੰਦੇ ਅਸੀਂ ਆ ਜਾਣਾ ਹੈ ਦੇਖੋ ਐਗੇ ਲੋਕ ਜਿਹੜੇ ਕਾਲੀ ਦੰਨੂ ਆਹ ਕਰਨ ਕਰਨੀ ਇਹ ਸੱਚੀ ਕਿਥੇ ਹੈ ਕਿਹ ਲੈਣ ਦੀ ਕਾਲੀ ਦੰਨੂ ਹੈ ਸਪਟੰਡੇ ਇੱਥੇ ਆ ਆ ਜਿਹੜੀ ਅੱਜ ਪਟਿਆਲੇ ਆਲਾ ਪਟਿਆਲੇ ਆਲਾ ਐਸਐਸਪੀ ਗਿਆ ਐਪੀ ਭੇਜਣਾ ਪਿਆ ਕਿਉਂਕਿ ਲੱਗਿਆ ਕਿ ਉਹ ਉਹਨੂੰ ਉਹਦੇ ਤੇ ਹੋਣਾ ਪਰਚਾ ਤੇ ਹੋਊਗਾ ਅੰਦਰ मैं डीएसपी साहब नुकू कहना चाहना डीएसपी साहब कोई कानून तोड़ो कानून के खिलाफ तोड़ो गे तो सजा भी है, थोड़े भी है।, भी पाई है। आज पागल का हम बनया पांच साल ना ਅਕਾ ਪੰਡ ਸਾਹਿਬ ਆਇਆਗਾ 5 ਸਾਲ ਕਿੰਨੇ ਹੋ ਗਏ 30 ਸਾਲ ਮੈਨੂੰ ਸਾਰਿਆਂ ਦੇ 30 ਸਾਲਾਂ ਵਿੱਚ ਕਿਸੇ ਆਪ ਬੰਦੇ ਛੇ ਥੀਂ ਨੇ ਜਿਹਦੀ ਇੱਕ ਨਿਸ਼ਾਨੀ ਦਰਜ ਹੋ ਪਈ ਇੱਕ ਪਿਛਲੇ 10 ਸਾਲਾਂ ਚ ਮੈਂ ਲੱਗਦਾ 4-5 ਐਸਆਈਟੀਆਂ ਬਣਾ ਦੀਆਂ ਐਡੀਸ਼ਨਲ ਡੀਜੀਪੀ ਤੋਂ ਲੈ ਕੇ ਆਈਜੀ ਤੋਂ ਲੈ ਕੇ ਮੈਨਾਂ ਕੋਈ ਛਟਿਆਣੀ ਕੋਡ ਦੇ ਸਾਰੀ ਇਨਕੁਆਇਰੀ ਸੈਂਟਰ ਦੀ ਈਡੀ ਨੇ ਇਨਕੁਆਰੀ ਕਰ ਲਈ ਇੱਕ ਚੀਜ਼ ਨਹੀਂ ਲੱਭ ਸਕੀ ਜੇ ਕੋਈ ਕੁਝ ਨਹੀਂ ਲੱਭ ਸਕੇ ਤੇ ਫਿਰ ਕਹਿੰਦੇ ਆਮਦਨ ਤੋਂ ਵੱਧ ਜਾਇਦਾਦਾਂ ਦਾ ਪਰਚਾ ਦੇ ਦਿਓ ਹੁਣ ਜਿਹੜੇ ਕੇਸ ਚੰਦਰ ਕੀਤਾ ਕੋਈ ਨਸ਼ੇ ਦੇ ਕੇਸ ਨਹੀਂ ਜਾਂ ਕੋਈ ਹੋਰ ਨਹੀਂ ਸੀ ਆਮਦਨ ਦੇ ਵੱਧ ਖਰਚਾ ਕਰਦੇ ਕਹਿੰਦੇ ਗੱਡੀਆਂ ਚਲਾਉਂਦੇ ਆ ਗੱਡੀਆਂ ਦੇ ਮੱਲੇ ਦਾ ਨਾ ਬਾਪ ਦਾਦੇ ਨੂੰ ਜਹਾਜ਼ ਚਲਾਉਂਦੇ ਸੀ ਇਹ ਫਿਰ ਐਵੇਂ ਕਿਉਂਕਿ ਕੁਝ ਪਤਾ ਹੀ ਨਹੀਂ ਮੈਨੂੰ ਮੈਨੂੰ ਯਾਦ ਹੈ ਵੱਡੇ ਪਾਲ ਸਾਹਿਬ ਜੋ ਮੁੱਖ ਮੰਤਰੀ ਸੀ ਕੈਪਟਨ ਮਰਿੰਦਰ ਸਿੰਘ ਨੇ ਸਾਡੇ ਦੇ ਵੀ ਇਲਜ਼ਾਮ ਲਾਇਆ ਸੀ ਕਿ ਜੀ ਸਾਡੇ 4400 ਕਰੋੜ ਦੀ ਜਾਇਦਾਦ ਹੈ ਅਮਰੀਕਾ ਕੈਨੇਡਾ ਜਾਰਕਿੰਗ ਲੋਟ ਹੈ ਇਹ ਹੈ ਉਹ बार-बार ਕਹਿ ਕੇ ਲੋਕਾਂ ਦੇ ਮਨ ਪਾਦਾ ਇੱਕ ਚੀਜ਼ ਨਹੀਂ ਕੋਰਟ ਚ ਦੇਖ ਸਕੇ ਇੱਕ ਚੀਜ਼ ਨੂੰ ਬਰੀ ਕੀਤਾ ਜੱਜ ਨੇ ਕਹਿੰਦਾ ਸਾਰਾ ਝੂਠ ਬੋਲਦੇ ਬਜੇਤਾ ਸਾਹਿਬ ਵੀ ਪਰੇ ਹੋਣਗੇ ਪਰ ਉਹਨਾਂ ਦਾ ਨਿਸ਼ਾਨਾ ਕੀ ਹੈ ਜੋ ਕਾਲੀ ਦਲ ਦੀ ਵਾਧ ਭੋਗੇ ਜੋ ਲੋਕਧਿਵਾਜ ਜਾਂਦੇ ਜੋ ਖਤਰੀ ਵਿੱਚ ਰਹਦੇ ਉਸ ਨੂੰ ਉਧਰ ਕਰਨਾ ਹੈ ਕਿੰਨੀ ਦਿਨ ਕਰ ਲੋਗੇ ਵੱਡੇ ਬਾਦਲ ਸਾਹਿਬ ਤੇ ਕਾਲੀ ਦਲ ਇੱਕ ਅਜਿਹੀ ਪਾਰਟੀ ਹੈ ਜਿਹੜੀ ਨਾ ਪਰਚਿਆਂ ਤੋਂ ਡਰੇ ਨਾ ਸਰਕਾਰਾਂ ਤੋਂ ਝੁਕੇ 16 ਸਾਲ ਵੱਡੇ ਬਾਦਲ ਸਾਹਿਬ ਵੇਲ ਚ ਰਹੇ ਮੈਨੂੰ ਯਾਦ ਹੈ ਮੈਂ ਛੋਟਾ ਹੀ ਹੁੰਦਾ ਸੀ ਤਾਮਿਲਨਾਡੂ ਦੀ ਕੋਇੰਬਟੂਰ ਦੇ ਵਿੱਚ 3 ਸਾਲ ਉੱਥੇ ਰੱਖਿਆ ਮਧਿਆ ਪ੍ਰਦੇਸ਼ ਰੱਖਿਆ ਜੱਬਲਪੁਰ ਰੱਖਿਆ ਪਰ ਬਾਦਲ ਸਾਹਿਬ ਨੇ ਜਾਂ ਕਿਸੇ ਕਾਲੀ ਲੀਡ ਨੇ ਕੋਈ ਹੌਸਲਾ ਨਹੀਂ ਛੱਡਿਆ ਲੱਖ ਨੂੰ ਆਸ ਕਰਕੇ ਮੈਂ ਬੇਨਤੀ ਕਰਨ ਆਇਆ ਆਪਣੀ ਜਿਹੜੀ ਇੱਕ ਕਮਜ਼ੋਰੀ ਪਾਰਟੀ ਦੀ ਹੈ ਵੀ ਆਪਾਂ ਜੋ ਝੂਠ ਆਪਣੇ ਖਿਲਾਫ ਬੋਲਦਾ ਹੈ ਆਪੇ ਡਟ ਕੇ ਆਵਾਜ਼ ਨਹੀਂ ਛਾਉਂਦੇ ਉਹਦੇ ਖਿਲਾਫ ਹੁਣ ਮੇਰੇ ਖਿਲਾਫ ਤੁਸੀਂ ਵੇਖ ਲਓ ਸਾਰੀਆਂ ਤਾਂ ਅੰਕ ਲੱਗੀਆਂ ਆ ਜਿੰਨੇ ਸਰਕਾਰ ਹੈ ਝਾੜੂ ਵਾਲੇ ਹੈ ਆ ਜਥੇਬੰਦੀਆਂ ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਹੈ ਕੀ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਿਓ ਇੱਥੋਂ ਤੱਕ ਆ ਗਏ ਕਿ ਗੋਲੀ ਚਲਾਉਣ ਤੱਕ ਆ ਗਏ ਪਰ ਰੱਬ ਨੇ ਬਚਾਇਆ ਪਰਮਾਤਮਾ ਨੇ ਬਚਾਇਆ ਜਿੰਨਾ ਜਿਹੜੇ ਸਾਨੂੰ ਮਾਰਨ ਨੂੰ ਫਿਰਦੇ ਸੀ ਕੂਮ ਕਿੱਥੇ ਧੜਕਾਂ ਦੇ ਤੁਰੇ ਫਿਰਦੇ ਆ ਸਾਰੀ ਪਰਮਾਤਮਾ ਦੀ ਕਰਮਾਤ ਬਜੀਠੀ ਆਲੋਤ ਆ ਫਰਕ ਥੋੜਾ ਹੈ ਵਿਕਰਮ ਜੀ ਤੁਹਾਡੇ ਵਾਸਤੇ ਲੜਾਈ ਲੜਦੇ ਮੈਨੂੰ ਯਾਦ ਹੈ ਸਰਕਾਰ ਹੁੰਦੀ ਹਰ ਦੂਜੇ ਦਿਨ ਆ ਜੀ 10 ਕਰੋੜ ਰੁਪਇਆ ਮਜੀਠੇ ਵਸਦੇਓ 20 ਕਰੋੜ ਦਿਓ 50 ਕਰੋੜ ਦਿਓ ਆਟਾ ਦਾਲ ਦੇ ਕਾਰਡ ਤੇ ਮੈਨੂੰ ਲੱਗਦਾ ਸਾਰੇ ਦੇ ਬਣਾ ਦੇਈ ਥੋੜੇ ਮੈਨੂੰ ਲੱਗਦਾ ਸਹੀ ਹੈ ਅਸੀਂ ਵੱਡੇ ਬਾਲ ਸਾਹਿਬ ਕਹਿੰਦੇ ਮਜੀਠਾ ਸਾਹਿਬ ਕੋਈ ਬੰਦਾ ਤੁਹਾਡਾ ਹੈਗਾ ਕੋਈ ਬਜੇ ਉਹ ਵੀ ਦੱਸ ਦਿਓ ਦੇਖੋ ਤੁਹਾਨੂੰ ਕਿਸੇ ਜੀ ਵੀ ਕਮੀ ਮਹਿਸੂਸ ਖੋਣ ਦਿੱਤੀ ਸਰਕਾਰ ਦੇ ਤਰ੍ਹਾਂ ਇਸੇ ਚੀਜ਼ ਦੀ ਲੋੜ ਹੁੰਦੀ ਤੁਹਾਡੇ ਸਾਹਮਣੇ ਹੁੰਦੀ ਤੁਹਾਡੇ ਹਲਕੇ ਦੇਖ ਲਓ ਜਿੰਨੀ ਡਿਵੈਲਪਮੈਂਟ ਕਰਾਈ ਬੜੇ ਖੁਸ਼ਕਿਸਮਤ ਉਹ ਹਲਕੇ ਆ ਜਿਨ੍ਹਾਂ ਕੋਲ ਤਕੜਾ ਲੀਡਰ ਹਲਕੇ ਦੀ ਸੇਵਾ ਕਰ ਤੁਸੀਂ ਖੁਸ਼ਕਿਸਮਤ ਹੋ ਵੇਖੋ ਅੱਜ ਆ ਲੜਾਈ ਥੋਡੀ ਐ ਮਜੀਠਾ ਸਾਹਿਬ ਦੀ ਨਹੀਂ ਜਦੋਂ ਉਹ ਤੁਹਾਨੂੰ ਤਕਲੀਫ ਹੁੰਦੀ ਸੀ ਉਹ ਆਪਣੀ ਅੱਗੇ ਹੁੰਦੇ ਸੀ ਤੁਹਾਡੇ ਅੱਜ ਉਹ ਨਹੀਂ ਐ ਹੁਣ ਗੁਨੀਬ ਵਿਚਾਰੀ ਕੱਲੀ ਲੱਗੀ ਐ ਜਿਨੇ ਸਿਆਸਤ ਤਰਫ ਝਾਕਣਾ ਨਹੀਂ ਸੀ ਉਸ ਨੂੰ ਸਿਆਸਤ ਚ ਆਉਣਾ ਪਿਆ ਤੁਹਾਡੇ ਹਲਕੇ ਦਾ ਝੰਡਾ ਝੁੁੰਦਾ ਰੱਖਣ ਵਾਸਤੇ ਇਸ ਕਰਕੇ ਮੇਰੀ ਬੇਨਤੀ ਐ ਦੇਖੋ ਪਿਛਲੀ ਵਾਰ ਵੀ ਹਰ ਵਾਰ ਤੁਸੀਂ ਐਮਐਲਏ ਇਲੈਕਸ਼ਨ ਵੀ ਵੀ 25 33 ਹਾਰ ਤੇ ਚਾਉਂਦੇ ਤੇ ਸਾਰੇ 4 ਤੇ 4 ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਬਲਾਕ ਸੰਪਤੀਆਂ ਤੁਸੀਂ ਜਿਤਵਾਉਂਦੇ ਸੀ ਇੱਕ ਵੀ ਨਹੀਂ ਰਹਿਣ ਦਿੰਦੇ ਸੀ ਆਈ ਨਿਸ਼ਾਨਾ ਤੁਹਾਡਾ ਹੋਣਾ ਚਾਹੀਦਾ ਮੈਂ ਕਹਿੰਦਾ ਸਹੀ ਮਨਦੱਸਾਂ ਹੌਸਲਾ ਮਜੀਦਿਆ ਸਾਹਿਬ ਨੂੰ ਤਾਂ ਮਿਲੂਗਾ ਦੇਖ ਕੇ ਉਹ ਉਹਨਾਂ ਨੂੰ ਫਿਰ ਤੋਂ ਉਹਨਾਂ ਭਾਵੇਂ ਵੇਲ ਚ ਐਸਲੀ ਤੁਸੀਂ ਕਹੋਗੇ ਉਹਨਾਂ ਨੂੰ ਜੇ ਖੁਸ਼ੀ ਹੋ ਗਈ ਜੇ ਚਾਰੇ ਤੇ ਚਾਰੇ ਜ਼ਿਲ੍ਹਾ ਪ੍ਰੀਸ਼ਦ ਤੇ ਬਾਕੀ ਜਿਹੜੀਆਂ ਸੰਤੀਆਂ ਸਾਰੀਆਂ ਜਿਤਾਉਂ। ਇਹ ਕੋਸ਼ ਮਰਜੀ ਕਰਨਾ ਪਏ ਜਿਤਨਾ ਹੀ ਆਪਾਂ ਚਾਰੇ ਜਿਤਨਾ। ਬੋਲੇ ਇਸ ਨੂੰ ਹਾਂ ਜਿਤਾਉਂਗੇ। ਜਿਤਾਉਂਗੇ ਪ੍ਰਧਾਨ ਜੀ। ਢਿੱਲੇ ਜੇ ਬੋਲੀ ਜਾਨੀਓ। ਕੋਮਜੀਤਿਆ ਸਾਹਿਬ ਨੂੰ ਦੇਖਦੇ ਕਿਵੇਂ ਮੁੱਛਾਂ ਨੂੰ ਤਾ ਦਿੰਦੇ ਹੁੰਦੇ ਸੀ ਤੇ ਬਰਗ ਮਾਰਦੇ ਹੁੰਦੇ ਸੀ ਤੁਸੀਂ ਹੁਣ ਹਲਕੇ ਦੀ ਉਹਨਾਂ ਦੇ ਦੂਜੀ ਗੱਲ ਤੇ ਆ ਗਈ। ਇੱਥੇ ਇੱਕ ਝਾੜੂ ਵਾਲਿਆਂ ਦਾ ਮੈਂ ਨਾਂ ਕੀ ਲੈਣਾ ਉਹਦਾ? ਨਾਂ ਕੀ ਮੈਂ ਤਾਂ ਨਹੀਂ ਭੁੱਲ ਗਿਆ। ਹੈ? ਹੈ? আচ্ছা ਹੁਣ ਇਕਲ ਦੱਸੋ। ਉਹ ਕੀ ਕਹਿੰਦਾ ਫਿਰਦਾ ਹੈ? ਮੈਨੂੰ ਗਨੀਮ ਜੀ ਨੇ ਦੱਸਿਆ ਉਹ ਕਹਿੰਦਾ ਫਿਰਦਾ ਇੱਕ ਫੋਨ ਚੱਕ ਲੈਂਦਾ ਆਪਣਾ ਕਹਿੰਦਾ ਰੋਜ਼ ਮੇਰੇ ਨਾਲ ਸੰਵੀਰ ਬਾਦਲ ਗੱਲ ਕਰਦਾ ਹੈ। ਹੂੰ? ਕਹਿੰਦਾ ਤੇ ਕਹਿੰਦਾ ਕਿ ਮੈਂ ਤਾਂ ਆ ਜਾਣਾ ਵਾਪਸ ਜਿਹੜਾ ਆਪ ਪਾਲਾ ਕਹਿ ਰਿਹਾ ਐਮਐਲਏ ਆਪਣਾ ਹਲਕਾ ਚਾਰਜ ਹੈ ਕਿ ਮੈਂ ਆ ਜਾਣਾ ਵਾਪਸ ਆਪ ਜਾਣਾ ਵਾਪਸ ਦਾ ਮਤਲਬ ਕੀ ਹੈ ਉਹਨੂੰ ਪਤਾ ਹੈ ਕਾਲੀ ਦਲ ਦੀ ਸਰਕਾਰ ਆ ਰਹੀ ਹੈ ਇਹ ਤਾਂ ਮੰਨ ਲਿਆ ਨਾ ਕਾਲੀ ਦਲ ਦੀ ਸਰਕਾਰ ਆ ਰਹੀ ਹੈ ਜਿਹੜੇ ਕਹਿੰਦੇ ਅਸੀਂ ਆ ਜਾਣਾ ਹੈ ਦੇਖੋ ਇਹ ਜੇ ਲੋਕ ਹੀ ਹੈ ਜਿਹੜੇ ਕਾਲੀ ਦਲ ਨੂੰ ਬਦਨਾਮ ਕਰਦੇ ਆ ਇਹਨਾਂ ਨੇ ਆ ਜਿਹੜੇ ਆਏ ਕਿੱਥੋਂ ਸੀ ਸਕੂਟਰ ਤੇ ਆਏ ਸੀ ਤੇ ਐਡੀਆਂ ਗੱਡੀਆਂ ਕੋਠੀਆਂ ਬਣਾ ਗਏ ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ ਥੋੜਾ ਚੈੱਕ ਕਰ ਲੈ ਕਰੋ ਆ ਜਿਹੜੀ ਜਿਆਦਾ ਪਾਵਰ ਦਿੱਤੀ ਹੈ ਨਾ ਮੈਂ ਤਾਂ ਅੱਜ ਕਹਿ ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਲੱਗਿਆ ਪੂਰੀ ਜ਼ਿੰਦਗੀ ਨਹੀਂ ਜਿੰਨਾ ਤੱਕ ਮੈਂ ਪ੍ਰਦਾਨਾ ਮੈਂ ਤਾਂ ਇਹਨੂੰ ਵੰਡ ਦਿੰਦਾ ਕਾਲੀ ਗੱਲ ਚ ਮੈਂ ਤਾਂ ਇੱਕੋ ਹੀ ਗਰੀਬ ਜੀ ਨੂੰ ਗੱਲ ਕਰਿਆ ਸੀ ਬੈਠਾ ਹੁਣੇ ਕੁਰਸੀ ਤੇ ਮੈਂ ਕਿਹਾ ਮਜੀਠੀਆ ਸਾਹਿਬ ਨੂੰ ਕਹਿ ਦਿਓ ਕਿ ਤੇ ਆਣ ਪਿਗਲ ਪੁਗਲ ਜਾਣ ਕੋਈ ਗੋਡੇ ਗਾੜੀ ਹੱਥ ਫੜ ਲੇ ਇਹ ਇਹ ਜੇ ਬੰਦੇ ਨੂੰ ਪਾਰਟੀ ਚ ਨਹੀਂ ਆਉਣਾ ਚਾਹੀਦਾ ਮੈਂ ਤੈਨੂੰ ਅੱਜ ਦੱਸਾਂ ਆਈ ਏਮ ਲੋਕ ਹੈ ਜਿਨ੍ਹਾਂ ਨੇ ਪਾਰਟੀ ਦਾ ਨਾਂ ਅਕਸਰ ਕੀਤਾ ਹੁਣ ਤੀਜੀ ਗੱਲ ਹਾ ਜਿਹੜੇ ਸੋਦੇ ਆ ਆ ਤਲਵੀਰ ਹੋਤਾ ਕਿ ਮੇਰੇ ਨਾਲ ਪੌਲਕਸ ਹੈ ਉਹ ਮੇਰੇ ਕਾਗੇ ਜਿਪਸੀ ਲਾ ਲਈ ਪਿੱਛੇ ਜਿਪਸੀ ਲਾ ਲਈ ਤਲਵੀਰ ਸਿਆ ਸਾਲ ਬਾਅਦ ਆਈ ਜਿਪਸੀ ਵਾਲੇ ਤੂੰ ਨਾਂ ਨੋਟ ਕਰ ਲਈ ਆਈ ਤੈਨੂੰ ਘਰੋਂ ਚੱਕ ਕੇ ਲਿਓਂਗੇ ਮੈਂ ਤੈਨੂੰ ਫੋਟੋ ਦਿਖਾਉਂਗਾ ਤੂੰ ਫੋਟੋ ਖਿੱਚ ਲਿਓ ਆਈ ਜਿਪਸੀ ਵਾਲੇ ਦੇ ਆਈ ਪੁੱਛਣਾਂ ਦੀ ਇੱਕ ਇੱਥੇ ਆ ਡੀਐਸਪੀ ਹੈਗਾ ਬਾਹਰ ਹੀ ਖੜਾ ਸੀ ਮੇਰੇ ਉੱਥੇ ਮੈਨੂੰ ਸਲੂਟ ਮਰੀ ਜਾਂਦਾ ਸੀ ਧਰਮਿੰਦਰ ਕਲਿਆਣ ਆ ਕੋਈ ਐਨੀ ਹੱਥ ਚੱਕੀ ਉਹ ਸੋਚਦਾ ਕਿ ਮਾਨੂੰ ਦੱਸਣਾ ਚਾਹਣਾ ਹੈ ਆ ਤਰੰਤ ਨਾਲ ਇਹ ਐਸਐਸਪੀ ਕਿੱਥੇ ਹੈ ਪੰਗੇ ਲੈਂਦੀ ਸੀ ਕਾਲੀ ਥੱਲੇ ਹੈ ਸਸਪੈਂਡ ਹੋਈ ਬੈਠੀ ਹੈ ਆ ਜਿਹੜੀ ਅੱਜ ਪਟਿਆਲਿਆ ਪਟਿਆਲੇ ਵਾਲਾ ਐਸਐਸਪੀ ਕਿਉਂ ਛੁੱਟੀ ਭੇਜਣਾ ਪਿਆ ਛੁੱਟੀ ਲੈ ਗਿਆ ਕਿਉਂਕਿ ਉਹ ਉਹਨੂੰ ਉਹਦੇ ਤੇ ਹੋਣਾ ਪਰਚਾ ਤੇ ਹੋਊਗਾ ਅੰਦਰ ਮੈਂ ਡੀਐਸਪੀ ਸਾਹਿਬ ਨੂੰ ਕਹਿਣਾ ਚਾਹਣਾ ਡੀਐਸਪੀ ਸਾਹਿਬ ਕੋਈ ਕਾਨੂੰਨ ਤੋੜੋਗੇ ਕਾਨੂੰਨ ਦੇ ਖਿਲਾਫ ਤੋੜੋਗੇ ਤਾਂ ਸਜ਼ਾ ਤੁਹਾਨੂੰ ਵੀ ਇਹ ਪਰਚਾ ਥੋੜੇ ਤੇ ਵੀ ਹੋ ਸਕਦਾ ਐ ਨਹੀਂ ਕਿ ਵੀ ਵਰਦੀ ਪਾਈ ਹੈ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ ਇਹ ਕਾਨੂੰਨ ਆਮ ਇਨਸਾਨ ਵਾਸਤੇ ਤੇ ਮਲਾਜ਼ਮ ਵਾਸਤੇ ਕੋਈ ਹੈ ਤੇ ਮੈਂ ਕਹਿਣਾ ਚਾਹਣਾ ਜਿੰਨੇ ਪੁਲਿਸ ਆਫਸਰ ਇਹਨਾਂ ਨੇ ਕਹਿਨ ਤੇ ਕਾਨੂੰਨ ਤੋੜੀ ਜਾਂਦੇ ਸਾਰਾ ਨੋਟ ਹੋਈ ਜਾਂਦੇ ਸਾਰੇ ਤੇ ਸਾਡੇ ਕੋਲੇ ਇੱਕ ਇੱਕ ਪ੍ਰੂਫ ਹੈ ਸਭ ਤੋਂ ਪਹਿਲੇ ਇਹਨਾਂ ਦੇ ਐਕਸ਼ਨ ਹੋਊਗਾ ਕਿਉਂਕਿ ਇਹਨਾਂ ਨੇ ਜੋ ਕੰਮ ਸੀ ਜੋ ਡਿਊਟੀ ਸੀ ਕਾਨੂੰਨ ਨੂੰ ਬਚਾਉਣ ਦੀ ਡਿਊਟੀ ਸੀ ਉਹਨਾਂ ਨੇ ਡਿਊਟੀ ਬਚਾਉਣ ਦੀ ਬਜਾਏ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਤੇ ਮੈਂ ਕਹਣਾ ਜੇ ਤੁਸੀਂ ਸੋਚਦਿਆਂ ਤੁਹਾਨੂੰ ਕੁਝ ਨਹੀਂ ਹੋਣਾ ਫਿਰ ਚਾਹ ਲਾ ਲਿਓ ਜਿੰਨਾ ਤੁਸੀਂ ਚਲਾਣਾ ਹੁਣ ਲਾ ਲਿਓ ਫਿਰ ਉਹਦੇ ਬਾਅਦ ਅਸੀਂ ਵੀ ਲਾਵਾਂਗੇ ਚਾਹ ਦਾਸ ਜੀ ਬੀਸ ਤੇ ਕਬਤਾਲ ਜਿੰਦਾਬਾਦ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਤੁਹਾਨੂੰ ਬਚਾ ਲਓ ਪੰਜਾਬ ਨੂੰ ਦਸ ਸਾਲ ਹੋ ਗਏ ਤੱਕੇ ਖਾਂਦੇ ਨਾ ਪੰ ਪੰਜਾਬ ਦੇ ਲੋਕਾਂ ਨੂੰ ਕਿੱਥੇ ਸੀ ਪੰਜਾਬ ਕਿਵੇਂ ਸੀ ਥੋੜੇ ਮਜੀਠਿਆ ਜੀ ਸਾਹਿਬ ਆਪਣੀ ਸਰਕਾਰ ਸੀ ਕਿਤੇ ਸੜਕ ਬਣੀ ਜਾਂਦੀ ਸੀ ਕਿਤੇ ਥੋੜਾ ਬੱਸ ਸਟੈਂਡ ਬਣੀ ਜਾਂਦਾ ਸੀ ਕਿਤੇ ਮਾਰਕੀਟਾਂ ਬਣੀ ਜਾਂਦੀਆਂ ਸੀ ਕਿਤੇ ਤੁਹਾਨੂੰ ਕਨੈਕਸ਼ਨ ਮਿਲੀ ਜਾਂਦੇ ਸੀ ਮੈਨੂੰ ਲੱਗਦਾ ਜੋ ਚੀਜ਼ ਚਾਹੁੰਦੇ ਸੀ ਨਾਲ ਨਾਲ ਚਾਹ ਪੂਰੇ ਹੋ ਜਾਂਦੇ ਸੀ 10 ਸਾਲ ਹੋ ਗਏ ਬ੍ਰੇਕਾਂ ਲੱਗਿਆਂ ਨੂੰ ਕੱਲੇ ਮਜੀਠੇ ਨਹੀਂ ਪੂਰੇ ਪੰਜਾਬ 'ਚ ਮੈਂ ਘਰੇ ਬੈਠਾ ਇੱਕ ਦਿਨ ਸੋਚ ਰਿਹਾ ਸੀ ਪਿਛਲੇ 60 ਸਾਲਾਂ 'ਚ ਕਿਹੜੇ-ਕਿਹੜੇ ਚੀਫ ਮਿਨਿਸਟਰ ਰਏ 60 ਸਾਲ ਦੇ ਵਿੱਚ ਕਿਹੜੇ-ਕਿਹੜੇ ਸਿਆਣ ਗਿਆਨੀ ਜੈਲ ਸਿੰਘ ਕਾਂਗਰਸ ਦੇ ਚੀਫ ਮਿਨਿਸਟਰ ਰਏ 5 ਸਾਲ ਦਰਬਾਰਾ ਸਿੰਘ ਰਏ 5 ਸਾਲ ਬੀਨ ਸਿੰਘ ਰਏ 5 ਸਾਲ ਕਿੰਨੇ ਹੋ ਗਏ 15 ਸਾਲ ਕੈਪਟਨ ਅਮਰਿੰਦਰ ਸਿੰਘ ਰਏ 10 ਸਾਲ ਹੋ ਗਏ 25 ਸਾਲ ਆ ਜਿਹੜਾ পাগল じゃ ਹੁਣ ਜਿਹੜਾ ਬਣਿਆ 5 ਸਾਲ ਦਾ ਹੈ। ਨਾਂ ਕੀ ਦਾ? ਅੱਛਾ ਪੰਡਤ ਸਾਹਿਬ ਆਇਆਗਾ 5 ਸਾਲ ਕਿੰਨੇ ਹੋ ਗਏ? 30 ਸਾਲ। ਮੈਨੂੰ ਸਾਰਿਆਂ ਦੇ 30 ਸਾਲਾਂ ਵਿੱਚ ਕਿਸੇ ਆ ਪੰਜੇ ਛੇ ਚੀਜ਼ ਨਹੀਂ ਦੱਸਦੀ ਇੱਕ ਨਿਸ਼ਾਨੀ ਦੱਸ ਦਿਓ ਪੰਜਾਬ ਦੀ। ਇੱਕ ਇੱਕ ਚੀਜ਼ ਦੀ ਆ ਪੁਲ ਜੀ ਇਹਨੇ ਬਣਾਇਆ ਸੀ। ਇੱਕ ਵੀ ਚੀਜ਼ ਦੱਸ ਦਿਓ। ਤੁਸੀਂ ਇਹ ਨਹੀਂ ਦੱਸ ਸਕਦੇ ਤੁਸੀਂ ਇੱਕ ਨਿਸ਼ਾਨੀ ਨਹੀਂ ਦੱਸ ਸਕਦੇ ਕਿ ਆਹ ਬਣਾਇਆ ਹੈ ਜਾਂ ਆਹ ਕਿਸਾਨ ਨੂੰ ਦਿੱਤਾ ਹੈ ਜਾਂ ਗਰੀਬ ਨੂੰ ਦਿੱਤਾ ਹੈ ਆਹ ਪਿੰਡਾਂ ਵਾਸਤੇ ਕੀਤਾ ਹੈ ਆਹ ਪੰਜਾਬ ਵਾਸਤੇ ਫੈਸਲਾ ਕੀਤਾ ਇੱਕ ਚੀਜ਼ ਨਹੀਂ ਉਹ 5 ਸਾਲ ਹੋ ਗਏ ਰਾਜ ਕਰਕੇ ਚਲੇ ਜਾਂਦੇ ਲੁੱਟ ਕੇ ਚਲੇ ਜਾਂਦੇ ਉਹਨਾਂ ਦਾ ਨਿਸ਼ਾਨਾ ਸੇਵਾ ਨਹੀਂ ਸੀ ਤੇ ਵੱਡੇ ਬਾਦਲ ਸਾਹਿਬ ਦੇ 22 ਸਾਲ ਮੈਂ ਇੱਕ ਸੋਚ ਰਿਹਾ ਸੀ ਕਿ ਵੱਡੇ ਬਾਲ ਸਾਹਿਬ ਮੁੱਖ ਮੰਤਰੀ ਨਾ ਹੁੰਦੇ ਤੇ ਪੰਜਾਬ ਦਾ ਕੀ ਹੁੰਦਾ ਸੀਗਾ ਜਿਹੜੇ 30 ਸਾਲ ਪੰਜ ਮੁੱਖ ਮੰਤਰੀਆਂ ਨੇ ਤਾਂ ਕੁੱਤਾ ਨਹੀਂ ਜੇ ਇਹਦੇ ਪੰਜ ਹੋਰ ਆ ਜਾਂਦੇ ਫਿਰ ਦੇਖ ਲਿਓ ਨਾ ਤੁਹਾਡੀਆਂ ਪਿੰਡਾਂ 'ਚ ਮੰਡੀਆਂ ਹੋਣੀਆਂ ਸੀ ਨਾ ਆਟਾ ਦਾ ਸਕੀਮ ਹੋਣੀ ਸੀ ਨਾ ਛਗਣ ਮਿਲਦੇ ਸੀ ਨਾ ਟਿਊਬਵਲ ਕਨੈਕਸ਼ਨ ਮਿਲਨੇ ਸੀ ਨਾ ਕਸੀਆਂ ਬੰਨੀਆਂ ਸੀ ਨਾ ਨਹਿਰਾਂ ਬੰਨੀਆਂ ਸੀ ਨਾ ਸੜਕਾਂ ਬੰਨੀਆਂ ਸੀ ਨਾ ਹਸਪਤਾਲ ਬਣਨੇ ਸੀ ਨਾ 에어ਪੋਰਟ ਬਣਨੇ ਸੀ ਨਾ ਡੈਮ ਬਣਨੇ ਸੀ ਇਹ ਸਾਰਾ ਕੁਝ ਜੋ ਕੁਝ ਵੀ ਪੰਜਾਬ ਚ ਹੈ ਜੋ ਕੁਝ ਗਰੀਬ ਨੂੰ ਕਿਸਾਨ ਨੂੰ ਮਜ਼ਦੂਰ ਨੂੰ ਵਪਾਰੀ ਨੂੰ ਸ਼ਹਿਰਾਂ ਦੇ ਪਿੰਡਾਂ ਨੂੰ ਜੋ ਕੁਝ ਵੀ ਬਣਿਆ ਉਹਨਾਂ 22 ਸਾਲਾਂ ਚ ਬਣਿਆ ਜਦੋਂ ਵੱਡੇ ਭਾਲ ਸਾਮ ਮੰਤਰੀ ਸੀ ਭਾਵੇਂ ਤੁਸੀਂ ਘਰੇ ਬੈ ਕੇ ਖੋਟਣ ਵੀ ਲੱਗ ਲੋ ਤੁਸੀਂ ਕਹੋਗੇ ਸੁਖਬੀਰ ਨੇ ਸਹੀ ਕਿਹਾ ਜਿਸ ਸਾਰਾ ਉਸੇ ਕਾਲੀ ਦਲ ਨੇ ਬਣਾਇਆ ਤੇ ਫਿਰ ਆਪ ਤਜਰਬੇ ਕਿਉਂ ਕਰਦੇ ਆਂ ਕਿਉਂ ਆਪਾਂ ਤਾਂ ਸਲ ਖਰਾਬ ਕਰ ਲਏ ਬੜੀ ਸਪੀਡ ਨਾਲ ਟ੍ਰੇਨ ਚੱਲ ਪਈ ਸੀ ਪੂਰੀ ਸਪੀਡ ਨਾਲ ਬ੍ਰੇਕਾਂ ਲਾ ਲਈਆਂ ਕਿਉਂਕਿ ਆਪਾਂ ਗੱਲਾਂ 'ਚ ਆ ਗਏ ਝੂਠ ਦੇ ਗੱਲਾਂ 'ਚ ਜਿਵੇਂ ਮੈਂ ਕਿਹਾ 100 ਬਾਰ ਝੂਠ ਬੋਲੋ ਤੇ ਲੱਗੂਗਾ ਸੱਚ ਹੈ ਅਕਾਲੀ ਦਲ ਇੱਕ ਸਿੱਧੀ ਜੀ ਪਾਰਟੀ ਹੈ ਆਮ ਸਿੱਧੇ ਬੰਦਿਆਂ ਦੀ ਪਾੜੀਆਂ ਆਪਾਂ ਇਸ ਕੰਮ 'ਚ ਪੈਂਦੇ ਨਹੀਂ ਝੂਠ ਬੋਲਣ ਦੇ ਆ ਜਿੰਨੇ ਝਾੜੂ ਵਾਲੇ ਐ ਮੈਨ ਲੱਗਦਾ ਥੋਡੇ ਪਿੰਡ 'ਚ ਜਿਹੜਾ ਸਭ ਤੋਂ ਵੱਡਾ ਮਲੰਗ ਹੋਊਗਾ ਨਾ ਉਹ ਝਾੜੂ ਵਾਲਾ ਹੋਊਗਾ ਹੈ ਨਾ ਤੁਸੀਂ ਤਨ ਜਿੰਨੇ ਮਲੰਗ ਆ ਪਿੰਡਾਂ 'ਚ ਸਾਰੇ ਝਾੜੂ ਵਾਲੇ ਹੁਣ ਦੇਖ ਲਓ 13000 ਪਿੰਡ ਐ ਭਈ ਕਿੰਨੇ ਹੋਣਗੇ 5-7 ਮਲੰਗ ਦੀ ਹੋਏ 100 ਮਲੰਗ ਇਕੱਠੇ ਫੇਸਬੁਕ 'ਤੇ ਚੱਲ ਪੈਂਦਾ ਐ ਚੂੜਤੇ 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 ਆਪਾਂ ਗੱਲਾਂ ਚਾਜੰਨੇ ਐ ਇਸ ਕਰਕੇ ਬੇਨਤੀ ਕਰਨਾ ਚਾਹਣਾ ਹੈ ਬਚਾ ਲਓ ਪੰਜਾਬ ਨੂੰ ਜੇ ਐ ਇੱਕ ਪੰਜ ਸਾਲ ਹੋਰ ਖਰਾਬ ਹੋ ਗਏ ਨਾ ਫਿਰ ਕਿਸੇ ਨੇ ਪੰਜਾਬ ਤੱਕ ਧੰਨ ਮੂੰਹ ਨਹੀਂ ਕਰਨਾ ਅੱਜ ਕੋਈ ਇੰਡਸਟਰੀ ਪੰਜਾਬ 'ਚ ਨਹੀਂ ਆ ਰਹੀ ਕੋਈ ਨਵਾਂ ਪੈਸਾ ਨਹੀਂ ਲੱਗ ਰਿਹਾ ਗੈਂਗਸਟਰ ਇੰਨੇ ਵੱਧ ਗਏ ਲੁੱਟ ਕੋ ਐਨੀ ਹੋ ਰਹੀ ਜਾਂਦੀਆਂ ਰੋਜ਼ ਬੈਂਕ ਲੁੱਟਿਆ ਜਾ ਰਿਹਾ ਕੁਛ ਲੁੱਟਿਆ ਜਾ ਰਿਹਾ ਕੋਈ ਫਿਕਰ ਨਹੀਂ ਕੋਈ ਪਰਵਾਹ ਨਹੀਂ ਲੋਕੀ ਮਰੀ ਜਾ ਰਹੇ ਐ ਮੁੱਖ ਮੰਤਰੀ दारू ਪੀ ਕੇ ਸੁੱਤਾ ਰਹਿੰਦਾ ਐ ਇਹ ਉਸਲਾਸ ਮੁੱਖ ਮੰਤਰੀ ਇਹ ਆ ਸਰਕਾਰ ਇੱਕ ਪਾਸੇ ਬਾਦਲ ਸਾਹਿਬ ਵਰਗੇ ਜਿਹੜੇ ਸਵੇਰੇ 4 ਵਜੇ ਉੱਠ ਕੇ ਕਿਸੇ ਨਾ ਕਿਸੇ ਸ਼ਹਿਰ ਪਿੰਡ ਹਲਕੇ ਬੈਠੇ ਹੁੰਦੇ ਥੋਡੇ ਨਾਲ ਬਹਿ ਕੇ ਸੰਗਤ ਦਰਸ਼ਨ ਕਰਦੇ ਸੀ ਥੋਣੀਆਂ ਦੋ ਤਕਲੀਫਾਂ ਦੂਰ ਕਰਦੇ ਸੀ ਦੂਜੇ ਪਾਸੇ ਉਹ ਮੁੱਖ ਮੰਤਰੀ ਜਿਨੇ ਦਰਸ਼ਨ ਹੀ ਦਿੱਤੇ ਨਾ ਕੈਪਟਨ ਨੇ 5 ਸਾਲ ਦਰਸ਼ਨ ਦਿੱਤੇ ਐਨੇ ਦੱਕੀ ਦੇ ਨੇ ਸੀ ਇਸ ਕਰਕੇ ਜ਼ਿਲ੍ਹਾ ਪ੍ਰੀਸ਼ਦ ਇੱਕ ਟੈਸਟ ਹੈ ਕੋਈ ਗੱਲ ਨਹੀਂ ਬਲਾਕ ਸੰਧੀਆਂ ਥੋੜੀਆਂ ਵੀ 20 25 ਘਟਦੇ ਘਟਦੇ ਕੋਈ ਗੱਲ ਨਹੀਂ ਜਿੰਨੀਆਂ ਬੱਚੀਆਂ 100% ਲੈਣੀਆਂ ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਦੇਣੀਆਂ ਸਹੀ ਮੈਨੂੰ ਥੱਪੜ ਮਾਰੂਗੇ ਤੁਸੀਂ ਤੇ ਇਹ ਨਾ ਉਹ ਤਲਵੀਰ ਜਾਂ ਨਾਈ ਨਹੀਂ ਮੇਰੇ ਬੱਚੇ ਅਸਲੀ ਥੱਪੜ ਥੋੜਾ ਬੱਚੂਗਾ ਸਾਰਿਆਂ ਦਾ ਜੇ ਦੂਜਿਆਂ ਨੂੰ ਸਬਕ ਸਿਖਾ ਦਿਓ ਆ ਚਾਰ ਤੇ ਚਾਰ ਪਈਆਂ ਪੁੱਤ ਆ ਲੈ ਚਾਰੇ ਚਾਰੇ ਜਿਲ੍ਹਾ ਪ੍ਰਸ਼ਾਸਨ ਸਤਿ ਸ਼੍ਰੀ ਅਕਾਲ ਮੈਨੂੰ ਬੜਾ ਆਮਾਨ ਹੈ ਤੁਹਾਡੇ ਤੇ ਤੇ ਵੇਖੋ ਕੱਲੀ ਗੁਨੀਬਾ ਤੁਹਾਡਾ ਫਰਜ਼ ਹੈ ਤੇ ਮੈਂ ਇਹਨਾਂ ਕਹਿਜਣਾ ਅਕਸਰਾਂ ਨੂੰ ਕਹਿਣਾ ਚਾਹਣਾ ਜੇ ਕੋਈ ਲੇਗਲੇ ਤੈਨੂੰ ਧੱਕਾ ਹੋਇਆ ਫਿਰ ਤੁਸੀਂ ਵੀ ਤਿਆਰ ਰਹੋ ਤੁਹਾਡੇ ਤੇ ਵੀ ਮੁੱਖ ਸਹੀ ਟਾਈਮ ਤੇ ਐਕਸ਼ਨ ਹੋਊਗਾ ਜੇ ਤੁਸੀਂ ਕਾਨੂੰਨ ਤੋੜਿਆ ਆ ਲੋਕਾਂ ਦੀ ਆਪਣਾ ਡੈਮੋਕਰੈਟਿਕ ਰਾਈਟ ਹੈ ਵੋਟ ਪਾਣੀ ਜੇ ਤੁਸੀਂ ਕਹਿੰਦੇ ਆ ਕਿ ਧੱਕਾ ਕਰਕੇ ਨਾਲੇ ਮਜੀਠੀਆਲੇ ਤੁਸੀਂ ਕਿਵੇਂ ਧੱਕਾ ਕਰਨ ਦੇਵੋਗੇ ਪ੍ਰਵਾਹ ਨਾ ਕਰੋ ਜੇ ਲੋੜ ਪਈ ਮੈਨੂੰ ਟੈਲੀਫੋਨ ਕਰ ਲਿਓ ਬੜ ਤਕੜੇ ਖੋਣਦੇ ਤੇ ਮੈਨੂੰ ਮਾੜਾ ਮਾਨ ਆਇਆ ਤੁਸੀਂ ਤਾਂ ਡਰੇ ਨਹੀਂ ਪ੍ਰਵਾਹ ਹੀ ਨਹੀਂ ਕੀਤੀ ਆ ਲੜਾਈ ਹੁਣ ਛੋਡੀ ਆ ਵਿਕਰਮ ਸਿੰਘ ਮਜੀਠੀਆ ਤੇ ਗੁਨੀਬ ਦੀ ਨਹੀਂ ਆ ਲੜਾਈ ਛੋਡੀ ਆ ਇੰਨਾ ਹੀ ਕਹਿ ਕੇ ਅੱਗੇ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਤੇ